पीरों के दरबार में सब दुख दर्द मिटाए जाते हैं। गर्दिश के सताए लोग यहाँ सीने से लगाए जाते हैं। जिन पर पीरों की कुछ खास इनायत होती है, उनको ही संदेशा जाता है, वही दर पर बुलाए जाते हैं। तहत गद्दी नशीन मोहन लाल बांसल भोला बाबा जी की अगुवाई में एक शाम पीर बाबा के नाम ज्ञान सागर पीर मंदिर चैरिटेबल ट्रस्ट एवं समस्त शहर निवासी रामपुरा फूल के सहयोग से भोला बाबा जी वाला पीरखाना रामपुरा फूल में बाबा लखदाता पीर लाला वाले जी के जन्मदिन की खुशी में पच्चीसवां सालाना शुभ दीवान एवं भंडारा करवाया गया। बाबा जी की चादर रस्म जस्सी बाबा ने निभाई। इस अवसर पर गायिका रजिया सुल्ताना ने अपनी सुरीली आवाज से पीरा का गुणगान किया।
ਇਹ ਪੱਚੀਵਾਂ ਸਾਲਾਨਾ ਦੀਵਾਨ ਤੇ ਐਵੰ ਭੰਡਾਰਾ ਗਿਆਨ ਸਾਗਰ ਪੀਰ ਮੰਦਰ ਚੈਰੀਟੇਬਲ ਟਰਸਟ ਰਾਮਪੁਰਾ ਫੂਲ ਵੱਲੋਂ ਹਰ ਸਾਲ ਕਰਾਇਆ ਜਾਂਦਾ। ਇਸ ਵਾਰ ਪੱਚੀਵਾਂ ਸੀ ਜੀ। ਬੜਾ ਹੀ ਰਾਮਪੁਰਾ ਫੂਲ ਸੰਗਤਾਂ ਦਾ ਔਰ ਬਾਹਰੋਂ ਆਏ ਹੋਏ ਪੂਰੇ ਪੰਜਾਬ, ਅਦਰ ਸਟੇਟ ਸੰਗਤਾਂ ਦਾ ਬੜਾ ਹੀ ਸਹਿਯੋਗ ਰਿਹਾ। ਬਾਬਾ ਜੀ ਦਾ ਭੰਡਾਰਾ ਟੁੱਟ ਵਰਸਿਆ ਔਰ ਬੜਾ ਹੀ ਵਧੀਆ ਗੁਣਗਾਨ ਰਜਨੀ ਸੁਲਤਾਨਾ ਜੀ, ਉਹਨਾਂ ਨੇ ਮਾਂ ਭਗਵਤ ਦਾ ਕੀਤਾ, ਬਾਬਾ ਜੀ ਦਾ ਗੁਣਗਾਨ ਕੀਤਾ। ਤੇ ਇਸੇ ਤਰ੍ਹਾਂ ਹੀ ਬਾਬਾ ਜੀ ਦੀ ਕਿਰਪਾ ਰਵੇ, ਹਰ ਸਾਲ ਇਸ ਤਰ੍ਹਾਂ ਮੇਲੇ ਲੱਗਦੇ ਰਹਿਣ। ਬੋਲ ਸੱਚੇ ਦਰਬਾਰ ਕੀ ਜੈ।
ਬਾਬਾ ਜੀ, ਇੱਕ ਸੁਣਿਆ ਵੀ ਤੁਸੀਂ ਕੋਈ ਅੰਨਪੂਰਨਾ ਰਸੋਈ ਵਗੈਰਾ ਚਲਾ ਰਹੇ ਹੋ?
ਹਾਂਜੀ, ਆਪਾਂ ਆਦਰਨੀय ਭੋਲਾ ਬਾਬਾ ਜੀ ਦੀ ਕਿਰਪਾ ਨਾਲ ਇੱਕ ਮਈ ਲੇਬਰ ਡੇ ਵਾਲੇ ਦਿਨ ਮਾਂ ਭਗਵਤੀ ਦੀ ਅੰਨਪੂਰਨਾ ਦੀ ਕਿਰਪਾ ਨਾਲ, ਬਾਬਾ ਜੀ ਦੀ ਅਸੀਮ ਕਿਰਪਾ ਨਾਲ ਦਸ ਰੁਪਏ ਵਿੱਚ ਵਰਬੇਟ ਖਾਣਾ, ਜੋ ਕਿ ਬਾਰਾਂ ਵਜੇ ਤੋਂ ਦੋ ਵਜੇ ਤੱਕ ਡੇਲੀ ਰੋਜ਼ਾਨਾ ਰਾਮਪੁਰਾ ਫੂਲ ਗਿਆਨ ਸਾਗਰ ਪੀਰ ਮੰਦਰ ਚੈਰੀਟੇਬਲ ਟਰਸਟ ਵਿੱਚ ਚੱਲੂਗਾ। ਔਰ ਇਹ ਕੋਈ ਇਹਨੂੰ ਗਰੀਬਾਂ ਵਾਸਤੇ ਲੋੜਵੰਦ ਲੋੜਵੰਦ ਕੋਈ ਵੀ ਹੋ ਸਕਦਾ ਹੈ। ਉਹਨਾਂ ਵਾਸਤੇ ਇੱਕ ਤਰੀਕ ਤੋਂ ਸਾਡੇ ਆਦਰਨੀय ਪਾ- ਪਿਤਾ ਜੀ ਭੋਲਾ ਬਾਬਾ ਜੀ ਦੀ ਕਿਰਪਾ ਨਾਲ ਚਲਾ ਰਹੇ ਹੈ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਮੈਂ ਇੱਥੇ ਸਾਰੀ ਆਪਣੀ ਜਿੰਨੀ ਵੀ ਰਾਮਪੁਰਾ ਦੀ ਸਮੂਹ ਸੰਗਤ ਆ, ਉਹਨੂੰ ਦੱਸਣਾ ਚਾਹੁੰਦੀ ਹਾਂ ਵੀ ਸਾਡਾ ਜਿਹੜਾ ਪੀਰਖਾਨਾ ਹੈਗਾ, ਉਹਦੇ ਵਿੱਚ ਅੱਜ ਇੰਨਾ ਵਧੀਆ ਪ੍ਰੋਗਰਾਮ ਗਿਆਨ ਸਾਗਰ ਪੀਰਖਾਨਾ ਦੇ ਵਿੱਚ ਹੋਇਆ ਵੀ ਜਿਹਦੀ ਆਪਾਂ ਜੇ ਕੋਈ ਆਪਾਂ ਸ਼ਬਦ ਲੱਭੀਏ, ਉਹ ਸ਼ਬਦ ਹੈ ਨਹੀਂਗੇ। ਸੰਗਤਾਂ ਨੂੰ ਭੰਡਾਰੇ ਨਾਲ, ਟਿੱਕੀਆਂ ਨਾਲ, ਭੱਲਿਆਂ ਨਾਲ ਇੰਨਾ ਨਿਹਾਲ ਕੀਤਾ। ਇਹ ਸਾਰਾ ਜਿਹੜਾ ਪ- ਪ੍ਰਬੰਧ ਸੀਗਾ, ਇਹ ਕਈ ਦਿਨਾਂ ਤੋਂ ਇਹ ਵਿਵਸਥਾ ਚੱਲ ਰਹੀ ਸੀ। ਇਹ ਪ੍ਰਬੰਧ ਬੜੀ ਸ਼ਰਧਾ ਪੂਰਵਕ ਤੇ ਬੜੀ ਨਮਰਤਾ ਨਾਲ ਇਹ ਲੋਕਾਂ ਦੇ ਵਾਸਤੇ, ਇਹ ਸੰਗਤ ਦੇ ਵਾਸਤੇ ਬਹੁਤ ਨਮਰਤਾ ਦੇ ਨਾਲ ਇਸ ਚੀਜ਼ ਨੂੰ ਉਲੀਕਿਆ ਗਿਆ। ਤੇ ਜਿਹੜਾ ਇਹ ਗਿਆਨ ਸਾਗਰ ਸਾਡਾ ਪੀਰਖਾਨਾ ਭੋਲਾ ਬਾਬਾ ਜੀ ਵਾਲਾ, ਇਹ ਪੀਰਖਾਨੇ ਦੇ ਵਿੱਚ ਇੱਕ ਬੜੀ ਵਿਸ਼ੇਸ਼ਤਾ ਵਾਲੀ ਗੱਲ ਇਹ ਆ ਵੀ ਇਸ ਦੇ ਵਿੱਚ ਜਿੰਨਾ ਵੀ ਸਾਡੇ ਰਾਮਪੁਰੇ ਦਾ ਜਿੰਨਾ ਵੀ ਸਾਰਾ ਕੁਨਬਾ, ਜਿੰਨੇ ਵੀ ਸਾਡੇ ਰਾਮਪੁਰੇ ਦੇ ਵਸਨੀਕ ਹੈ, ਸਾਰਿਆਂ ਨੂੰ ਇੱਥੇ ਨਿਮੰਤਰਣ ਦਿੱਤਾ ਜਾਂਦਾ ਤੇ ਸਾਰੇ ਬੜੇ ਹੁੰਮ ਹੁਮਾ ਕੇ ਆਉਂਦੇ ਆ। ਤੇ ਇੱਥੇ ਸ਼ਲਾਘਾਯੋਗ ਗੱਲ ਇਹ ਹੈ ਵੀ ਸਾਡੇ ਪ੍ਰੈਸ ਵੀਰਾਂ ਨੇ ਬਹੁਤ ਜ਼ਿਆਦਾ ਟਾਈਮ ਦੇ ਕੇ ਇਸ ਚੀਜ਼ ਨੂੰ ਨਵਾਜਿਆ ਤੇ ਇਸ ਦਰਗਾਹ ਦੇ ਵਿੱਚੋਂ ਜਿਹੜੇ ਵੀ ਆਏ ਬੜੇ ਖੁਸ਼ ਨਵਾਜ। ਤੇ ਸਾਡੇ ਪ੍ਰੈਸ ਵੀਰਾਂ ਨੂੰ ਮੈਂ ਇੱਕ ਬੇਨਤੀ ਕਰਦੀ ਹਾਂ ਵੀ ਉਹ ਪ੍ਰੈਸ ਵੀਰ ਇਸ ਤਰ੍ਹਾਂ ਹੀ ਆਪਣੀ ਸੇਵਾ ਨਿਭਾਉਂਦੇ ਰਹਿਣ, ਕਿਉਂਕਿ ਉਹ ਹਰ ਸੇਵਾ ਨੂੰ ਇਸ ਤਰ੍ਹਾਂ ਨਿਭਾਉਂਦੇ ਆ। ਗਿਆਨ ਸਾਗਰ ਪੀਰਖਾਨਾ ਭੋਲਾ ਬਾਬਾ ਜੀ ਦੇ ਪੀਰਖਾਨੇ ਦੇ ਵਿੱਚ ਅੱਜ ਅਟੂਟ ਭੰਡਾਰਾ ਵਰਤਿਆ ਤੇ ਅਟੂਟ ਸੰਗਤਾਂ ਆਈਆਂ ਤੇ ਜਿਹੜੀਆਂ ਸੰਗਤਾਂ ਨਿਹਾਲ ਹੋਈਆਂ ਤੇ ਸਭ ਦੀਆਂ ਝੋਲੀਆਂ ਭਰੀਆਂ। ਜੈਕਾਰਾ ਨਿਗਾਹੇ ਵਾਲੇ ਪੀਰ ਦਾ।
ਜੈ ਬਾਬਾ ਪੀਰਾਂ ਦੀ। ਅੱਜ ਸ਼੍ਰੀ ਜਸਕਰਨ ਬੰਸਲ ਜੱਸੀ ਬਾਬਾ ਜੀ ਵੱਲੋਂ ਅ, ਸ਼੍ਰੀ ਆਪਣਾ ਗਿਆਨ ਸਾਗਰ ਪੀਰ ਮੰਦਰ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਪੱਚੀਵਾਂ ਸਾਲਾਨਾ ਦੀਵਾਨ ਤੇ ਭੰਡਾਰਾ ਅੱਜ ਮਨਾਇਆ ਗਿਆ। ਬਹੁਤ ਹੀ ਜ਼ਿਆਦਾ ਰਸ਼ ਸੀਗਾ ਤੇ ਹਰੇਕ ਭਗਤ ਬੜੀ ਆਪਣੀ ਸ਼ਰਧਾ ਪੂਰਵਕ ਦੇ ਨਾਲ ਇੱਥੇ ਪਹੁੰਚਿਆ ਔਰ ਬੜੀਆਂ ਮੁਰਾਦਾਂ ਲੈ ਕੇ ਉਹ ਗਏ ਨੇ। ਤੇ ਅੱਜ ਇੰਨਾ ਰਸ਼ ਸੀਗਾ ਵੀ ਪਿਛਲੇ ਸਾਲਾਂ ਦੀ ਤਰ੍ਹਾਂ ਅੱਜ ਉਸ ਤੋਂ ਵੀ ਵੱਧ ਮਤਲਬ ਜਿਹੜਾ ਰਸ਼ ਸੀਗਾ ਦੇਖਣ ਨੂੰ ਮਿਲਿਆ। ਅਸੀਂ ਸਾਰੇ ਚਾਹੁੰਦੇ ਹਾਂ ਕਿ ਬਾਬਾ ਜੀ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਦੇਈ ਰੱਖਣ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਆਪਾਂ ਅੱਜ ਦੀਵਾਨ ਤੇ ਆਏ ਸੀਗੇ, ਬਾਬਾ ਜੀ ਦੇ ਭੰਡਾਰਾ ਕਰਾਇਆ ਸੀਗਾ, ਜਨਮ ਦਿਨ ਸੀਗਾ ਬਾਬਾ ਲੱਖ ਦਾ ਪੀਰ ਦਾ, ਤੇ ਬਹੁਤ ਵਧੀਆ ਲੱਗਿਆ। ਲੜਾਈ ਪੜਾਈ ਤੋਂ ਬਚ ਕੇ ਰਹੀਏ, ਜਿਹੜਾ ਆਪਾਂ ਨੂੰ ਸੰਦੇਸ਼ ਮਿਲਿਆ ਇੱਥੋਂ, ਤੇ ਮਨ ਲੱਗਦਾ ਡੇਰੇ ਜਾ ਕੇ। ਸਾਰਿਆਂ ਨੂੰ ਆਪਾਂ ਬੇਨਤੀ ਕਰਦੇ ਹਾਂ, ਨਸ਼ੇ ਪੱਤੇ ਛੱਡ ਕੇ ਡੇਰਿਆਂ ਨਾਲ ਜੁੜੋ ਤੇ ਗੁਰੂ ਘਰ ਜਾਇਆ ਕਰੋ। ਧੰਨਵਾਦ ਜੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭੋਲਾ ਬਾਬਾ ਜੀ ਵਾਲੇ ਪੀਰਖਾਨਾ ਦੇ ਵਿੱਚ ਜੱਸੀ ਬਾਬਾ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਸਾਲਾਨਾ ਦੀਵਾਨ ਹੈ ਇਹ ਲਗਾਇਆ ਗਿਆ, ਜਿਸ ਦੇ ਵਿੱਚ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਹੈ ਉਹ ਬਾਬਾ ਜੀ ਦਾ ਇੱਥੇ ਆਸ਼ੀਰਵਾਦ ਲੈਣ ਦੇ ਲਈ ਪਹੁੰਚੇ ਨੇ। ਸ਼ਰਧਾਲੂਆਂ ਦੇ ਲਈ ਲੰਗਰ ਦਾ ਔਰ ਸਟਾਲਾਂ ਦਾ, ਖਾਣ ਪੀਣ ਦਾ ਬਹੁਤ ਜਿਹੜਾ ਪ੍ਰਬੰਧ ਹੈ ਉਹ ਸੰਸਥਾ ਵੱਲੋਂ ਕੀਤਾ ਗਿਆ ਸੀ। ਸਾਡੀ ਸੰਸਥਾ ਪੰਜਾਬ ਮਹਾਵੀਰ ਦਲ ਵੱਲੋਂ ਵੀ ਜੋ ਸ਼ਰਧਾਲੂ ਆਏ ਨੇ ਉਹਨਾਂ ਦੇ ਮੱਥਾ ਟਿਕਾਉਣ ਦੇ ਲਈ ਜਾਂ ਉਹਨਾਂ ਦੀ ਵਿਵਸਥਾ ਦੇ ਲਈ ਜਿਹੜੇ ਪ੍ਰਬੰਧ ਹੈ ਉਹ ਸਾਡੀ ਸੰਸਥਾ ਵੱਲੋਂ ਵੀ ਕੀਤੇ ਗਏ ਨੇ। ਔਰ ਜਿਹੜੇ ਇੱਥੇ ਸ਼ਰਧਾਲੂ ਆ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਐਤਕੀ ਬਾਬਾ ਜੀ ਤੋਂ ਆਸ਼ੀਰਵਾਦ ਲੈਣ ਦੇ ਲਈ ਪਹੁੰਚੇ।
ਕਿਤੇ ਕਿਤੇ ਗਲੀ ਤੇ ਅਮੀਰ ਹੋਏ ਨੇ, ਮਿੱਟੀ ਸੀ ਤੇ ਮਿੱਟੀ ਅਖੀਰ ਹੋਏ ਨੇ। ਕਰ ਲੈ ਮੈਦਾਨ ਫਤਿਹ, ਕਰ ਲੈ ਮੈਦਾਨ ਫਤਿਹ, ਚੜੀ ਚੋਟੀਆਂ ਪਾਣੀਆਂ ਤੇ।
ਤੋਂ ਬਿਨਾਂ ਕਸਮ ਰੱਬ ਦੀ ਨਾ ਰਹਿ ਪਾਵਾਂ ਤੇਰੇ ਦੀ ਮੇਰੇ ਚਿੱਟਾ ਤੇਰਾ ਕਰਦਾ ਮਈਆ ਜੀ ਮੇਰਾ ਦਿਲ ਕਰਦਾ ਹੋ ਦਿਲ ਕਰਦਾ ਹੋ ਮਾਏ ਨੀ ਮਾਏ ਮੇਰਾ ਦਿਲ ਕਰਦਾ। ਅਸਲ ਦੇ ਵਿੱਚ ਚੜ੍ਹਾਈ ਸ਼ੁਰੂ ਕਰਦੇ ਆ, ਉਦੋਂ ਪਰਚੀ ਕਿੱਥੋਂ ਮਿਲਦੀ ਹੈ? ਬਾਣ ਗੰਗਾ ਤੋਂ। ਉਹ ਪਰਚੀ ਲੈ ਕੇ ਬਾਣ ਗੰਗਾ ਤੋਂ।
ਓ ਨੀ ਮੈਂ ਨੱਚਣਾ ਦਾਤੇ ਦੇ ਨਾਲ, ਨੀ ਅੱਜ ਮੈਨੂੰ ਨੱਚ ਲੈਣ ਦੇ।
ਨੱਚਣਾ ਦਾਤੇ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ।